ਹੈਲੋ ਦੋਸਤੋ, ਮੈਂ ਅਰਬਾਬ ਹਾਂ, ਨਿਊ ਪ੍ਰੈਪ ਸਕਿੱਲਸ ਦੇ ਸਹਿ ਸੰਸਥਾਪਕ। ਅਸੀਂ ਭਾਗ ਦੀ ਗੱਲ ਨਾਮ M V P ਹੈ। ਅਸੀਂ ਇਸ ਨੂੰ ਮਿਨੀਮਮ ਵੇਬਲ ਕਹਿੰਦੇ ਹਾਂ। ਉਤਪਾਦਾਂ ਨੂੰ ਸਟਾਰਟਅਪ ਚੱਕਰ ਕਹਿੰਦੇ ਹਨ। ਹਾਂ, ਇਹ ਦੋ ਹਜ਼ਾਰ ਇੱਕ ਵਿੱਚ ਕਿਹਾ ਕੋਡਿਡ ਸ਼ਬਦ ਹੈ ਅਤੇ ਫਿਰ ਆਉਂਦਾ ਹੈ। ਇਹ ਕਈ ਲੋਕਾਂ ਨੇ ਪ੍ਰਸਿੱਧ ਕੀਤਾ, ਇਸ ਨੂੰ ਮਸ਼ਹੂਰ ਕੀਤਾ ਹੈ, ਇਸ ਲੋਕ ਜਾਣਦੇ ਹਨ ਅਤੇ ਸਟਾਰਟਅਪਸ ਵਿੱਚ ਇਸ ਦਾ ਵਰਤੋਂ। ਮੈਂ ਇਹ ਕਿਉਂ ਵਰਤਦਾ ਹਾਂ? ਮੈਂ ਇਸ ਨੂੰ ਕਿਉਂ ਵਰਤਦਾ ਹਾਂ? ਘੱਟੋ ਘੱਟ ਵਿਹਾਰਕ ਉਤਪਾਦ M V P, ਜਿਸ ਵਿੱਚ ਕਾਫੀ ਮੁੱਖ ਵਿਸ਼ੇਸ਼ਤਾਵਾਂ ਹਨ। ਲੋਕ ਤਿਆਰ ਹਨ ਕਿ ਇਸ ਵਿੱਚ ਇੰਨੀਆਂ ਵਿਸ਼ੇਸ਼ਤਾਵਾਂ ਹੋਣਗੀਆਂ ਕਿ ਲੋਕ ਖਰੀਦਣ ਦੇ ਫਾਇਦੇ ਕੀ ਹਨ। ਪਹਿਲਾਂ ਜਾਣੋ, ਫਿਰ ਲਾਭ ਲਓ। ਕੀ ਹੁੰਦਾ ਹੈ ਜੋ ਕਿ ਤੁਹਾਡੀ ਲਾਗਤ ਵਿਕਾਸ ਵੱਧਦਾ ਅਤੇ ਘਟਦਾ ਹੈ। ਉਤਪਾਦ ਲਈ ਮਾਰਕੀਟ ਲੱਭਣਾ ਆਸਾਨ ਬਣਾਓ। ਹੁਣ ਇਹ ਵਾਪਰਦਾ ਹੈ ਕਿ ਤੁਸੀਂ ਇਸ ਲਈ ਸਭ ਕੁਝ ਖਤਮ ਹੋ ਗਿਆ। ਮੈਂ ਐਪ ਬਣਾਵਾਂਗਾ। ਤੁਸੀਂ ਕੀ ਕੀਤਾ ਹੈ? ਮੈਂ ਪੈਸਾ ਨਿਵੇਸ਼ ਕਰਦਾ ਹਾਂ। ਫਿਰ ਤੁਸੀਂ ਪੜ੍ਹਦੇ ਹੋ ਕਿ ਜੇ ਮਾਰਕੀਟ ਠੀਕ ਨਹੀਂ, ਤਾਂ ਵਿਕਾਸ ਦੀ ਲਾਗਤ ਅਤੇ ਸਮਾਂ ਵਧੇ ਨੂੰ ਘਟਾਉਣ ਦਾ ਤਰੀਕਾ। M V P ਦਾ ਸੰਕਲਪ ਇਸ ਲਈ ਆਇਆ। ਓਯੋ ਕਮਰੇ। ਉਹ ਪਹਿਲਾਂ ਆਪਣੇ ਲਈ ਆਇਆ ਸੀ। ਪਹਿਲਾ ਕਮਰਾ ਨਹੀਂ, ਪਹਿਲੀ ਵਾਰ ਲਾਂਚ ਹੋਣ ਤੇ ਇਹ ਇਹ ਵਿਸ਼ੇਸ਼ ਸੀ ਕਿ ਸਿਰਫ ਤੁਸੀਂ ਕਮਰਾ ਬੁੱਕ ਕਰੋ ਸਕਦਾ ਹੈ ਅਤੇ ਤਰੀਕੇ ਨਾਲ ਇਹ ਓਯੋ ਐਪ ਮਹੀਨੇ ਵਿੱਚ ਕੌਣ ਸੀ ਐਪ ਦਾ ਜਿਸ ਉਤਪਾਦ ਦੀ ਗੱਲ ਉਹ ਰੋਜ਼ ਉੱਥੇ ਸਨ। ਇੱਕ ਦੋ ਬਦਲਾਅ, ਕਦੇ ਇੱਥੇ, ਕਦੇ ਉੱਥੇ, ਕਦੇ ਇਹ, ਕਦੇ ਉਹ। ਓਵਾਈਓ ਕਮਰੇ ਦੀ ਵਧੀਆ ਉਦਾਹਰਣ ਹੈ। M V P ਬਿਨਾਂ ਸੁਧਾਰ। ਤੁਸੀਂ ਸ਼ੁਰੂ ਕਰੋ। ਤੁਸੀਂ ਉਤਪਾਦ ਵੇਚਣੇ ਹੋ। ਜੇ ਤੂੰ ਚਾਹੇ ਤਾਂ ਜ਼ਿੰਦਗੀ ਵਿੱਚ ਹੋਵੇਂਗਾ। ਉਤਪਾਦ ਲਾਂਚ ਨਹੀਂ ਹੋ ਸਕਦਾ। ਸੰਪੂਰਨਤਾ ਦੀ ਪਰਿਭਾਸ਼ਾ ਨਹੀਂ। ਸੰਪੂਰਨਤਾ ਅਨੰਤ ਹੈ। ਅਸੀਂ ਕੀ ਕਰੀਏ? ਘੱਟ ਵਿਸ਼ੇਸ਼ਤਾਵਾਂ ਵਾਲਾ ਉਤਪਾਦ ਲੈਣ, ਦੇਣ ਅਤੇ ਖਰੀਦ ਸਕਦਾ ਹੈ। ਤਿਆਰ ਹੋਵੋ। ਤਿਆਰ ਕਰੋ ਅਤੇ ਹੌਲੀ। ਅਸੀਂ ਇਸ ਦੀਆਂ ਵਿਸ਼ੇਸ਼ਤਾਵਾਂ ਦੱਸਾਂ। ਫੀਡਬੈਕ ਨਾਲ ਇਸ ਦਾ U I ਬਦਲਦਾ ਹੈ, ਇਹ ਬਦਲਦਾ ਹੈ ਅਤੇ ਇਹ ਸਾਨੂੰ ਸਮ ਲੋਕ ਇਸ ਨੂੰ ਖਰੀਦਣ ਚਾਹੁੰਦੇ ਹਨ ਜਾਂ ਨਹੀਂ। ਤੁਹਾਨੂੰ ਕਿਹੜੀਆਂ ਵਿਸ਼ੇਸ਼ਤਾਵਾਂ ਚਾਹੀਦੀਆਂ ਹਨ? ਕਿਹੜੀ ਵਿਸ਼ੇਸ਼ਤਾ ਹਟਾਈ ਜਾ ਸਕਦੀ ਹੈ? ਇਸ ਨਾਲ ਤੁਹਾਡਾ ਵਿਕਾਸ ਆਸਾਨ। ਹਾਂ, ਇਹ ਉਤਪਾਦ ਆਸਾਨ ਫਿੱਟ ਹੋ, ਹੋਰ ਪੈਸਾ ਲੱਗ ਬੱਗ। ਹੋਰ। ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਪੈਸੇ ਦੇਣਾ ਚਾਹੁੰਦੇ ਹੋ। ਜੇ ਤੁਸੀਂ ਅਜਿਹਾ ਕਰੋ, ਤੁਹਾਨੂੰ ਸਮੇਂ ਦਾ ਬਹੁਤ ਫਾਇਦਾ ਮਿਲੇਗਾ। ਤੁਹਾਨੂੰ ਪੈਸੇ ਦਾ ਲਾਭ ਮਿਲੇਗਾ। ਤੁਸੀਂ ਪੈਸਾ ਅਤੇ ਸਮਾਂ ਬਚਾਓਗੇ। ਸੋਚ ਕੇ ਫੈਸਲਾ ਲਓ। ਸਮ।